ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਠੀਕ ਠਾਕ ਹੋਵੋਗੇ ਜੀ। ਤੇ ਪਹਿਲਾਂ ਇੰਟਰੋ ਕੀਤੀ ਸੀ, ਇੰਟਰੋ ਸਹੀ ਨਹੀਂ ਬਣੀ, ਤਾਂ ਸੋਚਿਆ ਵੀ ਦੁਬਾਰਾ ਕਰ ਦਈਏ। ਠੀਕ ਆ ਚੋਬਰੋ, ਵਲੌਗ ਥੋੜਾ ਜਿਹਾ ਮਤਲਬ ਕਲਿੱਪਾਂ ਦੇਖ ਲਿਓ ਕੱਲ ਦੀਆਂ, ਤੇ ਅੱਜ ਦੀ ਕਲਿੱਪ ਤਾਂ ਆਈ ਆ ਵੀ Kabootar ਉਡਾਏ ਆ, ਉਹ ਅੱਗੇ ਐਡ ਕਰਨੇ ਆ ਮੈਂ। ਠੀਕ ਆ ਚੋਬਰੋ, ਪਿੰਜਰੇ 'ਚ ਲਿਆ ਕੇ ਰੱਖੇ ਆ। ਤੇ ਬਾਕੀ ਇਹ ਖੁੱਡੇ ਨੂੰ ਮਿੱਟੀ ਵੀ ਲਾਵਾਂਗੇ ਤੇ ਹੋਰ ਵੀ ਬੜੇ ਕੰਮ ਕਰਨੇ ਆ ਅੱਜ ਵੀ, ਤੇ ਕੱਲ ਵੀ ਮਿੱਟੀ ਲਾਈ ਸੀ ਬਈ। ਤੇ ਤੁਸੀਂ ਵਲੌਗ ਨੂੰ ਕਰਿਓ ਇੰਜੋਏ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿੱਟੀ ਸਿੱਟੀ ਪਈ ਹੈ ਗੋਹਾ ਯਾਨੀ ਕਿ, ਤੇ ਅੱਜ ਲਾਵਾਂਗੇ ਖੁੱਡੇ ਨੂੰ ਮਿੱਟੀ। ਠੀਕ ਆ ਮਿੱਤਰੋ, ਪੂਰਾ ਇੱਕ ਨੰਬਰ ਕੰਮ ਕਰਾਂਗੇ। ਮਿੱਟੀ ਆਪਾਂ ਨਹੀਂ ਲਾਉਂਦੇ, ਮਿੱਟੀ ਮੰਮੀ ਲਾਊਗੀ। ਠੀਕ ਆ ਚੋਬਰੋ, ਤੇ ਆਪਾਂ ਮਿੱਟੀ ਮੁੱਟੀ ਸਿੱਟ ਕੇ ਰਲਾ ਦਈਏ ਤੇ ਨਾਲੇ ਫਿਰ ਇੱਕ Kabootar ਵੀ ਉਡਾ ਦਈਏ ਯਾਰ। ਕੱਲ ਮਤਲਬ ਮੇਰੇ ਖਿਆਲ 'ਚ ਮੈਂ ਵਲੌਗ ਬਣਾਇਆ ਸੀ ਕਿ ਨਹੀਂ ਬਣਾਇਆ, ਕੋਈ ਚੇਤਾ ਨਹੀਂ। ਕੱਲ Kabootar ਉਡਾਇਆ ਸੀ, ਹਾਂ ਬਣਾਇਆ ਹੋਊਗਾ। ਆ ਛਤਰੀ ਦਾ ਐਕਸਪੈਰੀਮੈਂਟ ਕੀਤਾ ਸੀ ਤੇ ਉਹ Kabootar ਅਜੇ ਤੱਕ ਪੁੱਠਾ ਨਹੀਂ ਆਇਆ। ਹਾਂਜੀ ਚੋਬਰੋ, ਹੁਣ ਹੋ ਚੁੱਕੀ ਸ਼ਾਮ ਤੇ ਆਪਣੇ Kabootar ਜਿਹੜੇ ਕੱਲ ਦੇ ਵਲੌਗ 'ਚ ਉਡਾਏ ਸੀਗੇ, ਇੱਕ ਹੀ ਪੁੱਠਾ ਆਇਆ, ਇੱਕ ਉਹ ਸਾਹਮਣੇ ਬੈਠਾ ਨੀਤ ਕੇ, ਉਹ ਤਾਰ ਤੇ ਵਿਖਾ ਦੇਣਾ ਜ਼ੂਮ ਕਰਕੇ, ਉਹ ਬੈਠਾ ਜੀ। ਤੇ ਬਾਕੀ ਆਪਾਂ ਖੁੱਡੇ ਤੇ ਲਪਾਈ ਲਪੂਈ ਕਰਤੀ, ਜਿਵੇਂ ਇੱਕ ਨੰਬਰ ਕਰਤਾ ਜੀ। ਠੀਕ ਹੈ ਜੀ, ਉੱਤੋਂ ਉੱਤੋਂ ਛੱਤ ਵੀ ਕਰਤੀ ਤੇ ਅੱਗੋਂ ਗੇਟ ਵੀ ਕਰਤਾ ਗੋਹਾ ਮਿੱਟੀ ਰਲਾ ਕੇ। ਤੇ ਇੱਧਰਲੀ ਸਾਈਡ ਰਹਿ ਗਈ, ਇਹ ਕਰਾਂਗੇ ਫਿਰ ਕਿਸੇ ਦਿਨ, ਕਿਉਂਕਿ ਮਿੱਟੀ ਥੋੜੀ ਸੀ, ਜਿੰਨਾ ਕੁ ਗੋਹਾ ਸੀ ਓਨਾ ਕੁ ਆਪਾਂ ਰਲਾਤਾ। ਬਸ ਆ ਇੱਕ ਅੱਧੇ ਦਿਨ ਚ ਕਰ ਦਾਂਗੇ ਉੱਤੇ, ਮਤਲਬ ਦੋ ਇੱਕ ਵਾਰ ਇੱਟਾਂ ਦਾ ਹੋਰ ਲਾ ਕੇ ਤੇ ਬਨੇਰਾ ਜਿਹਾ ਬੰਨਤਾ ਵੀ ਪਾਣੀ ਪੂਣੀ ਸਾਰਾ ਨਿਕਲ ਜੇ। ਇੱਧਰ ਨੂੰ ਢਲਾਨ ਦੇਤੀ। ਠੀਕ ਹੈ ਜੀ, ਆ ਵਿਖਾ ਦਿੰਦਾ ਮੈਂ, ਇੱਧਰ ਨੂੰ ਢਲਾਨ ਦੇਤੀ। ਤੇ ਬਾਕੀ ਯਾਰ ਆਹ Kabootar ਆਪਣਾ ਕੱਲ ਜਿਹੜਾ ਬੱਚਾ ਉਡਾਇਆ ਸੀ ਨਾਲ ਉਹ ਆ, ਤੇ ਉਹ Kabootar ਉਹ ਬੈਠਾ, ਉਹਦੀ ਚੰਗੀ ਤਰ੍ਹਾਂ ਪੜਤਾਲ ਹੈ ਨਹੀਂ ਵੀ ਉਹ Kabootar ਆ ਜਾਂ ਕੋਈ ਨਵਾਂ ਬੈਠਾ ਉੱਥੇ ਆਣ ਕੇ। ਤੇ ਬਾਕੀ ਆਹ Kabootar ਨੂੰ ਲਾਹ ਕੇ ਤੇ ਇੱਧਰੋਂ ਜਿਹੜਾ ਬੱਚਾ ਆਪਾਂ ਅੱਡੇ ਲਾਉਣਾ, ਉਹ ਛਤਰੀ ਤੇ ਦਿੰਨੇ ਆ ਬੰਨ। ਠੀਕ ਹੈ ਜੀ, ਤੇ ਬਾਕੀ Kabootar ਤਾਂ ਓਕੇ ਰਿਪੋਰਟ ਆ। ਲਓ ਜੀ, ਆਪਣੇ ਮਾਮੇ ਦਾ ਮੁੰਡਾ ਆਇਆ ਸੀ ਅਮਰਪਾਲ ਦੇ ਕੋਲੇ ਤੇ ਹੁਣ ਚੱਲੇ ਆ ਉਹਦੇ ਕੋਲੇ। ਠੀਕ ਆ ਜੀ, ਰਾਜਪੁਰੇ ਫਿਲਹਾਲ ਪਿੰਡ 'ਚ ਪਹੁੰਚ ਚੁੱਕੇ ਆ ਆਪਾਂ। ਆਇਆ ਹੋਇਆ ਉੱਥੇ ਸਾਹਮਣੇ ਰਾਜਪੁਰੇ ਯਾਰ, ਅਮਰਪਾਲ ਕੋਲੇ ਆਇਆ ਬਾਈ ਆਪਣਾ, ਤੇ ਉੱਥੇ ਜਾ ਕੇ ਮਿਲਦੇ ਆ, ਮੋਟਰਸਾਈਕਲ ਤੇ ਆਏ ਹੋਏ ਆਪਾਂ। ਲਓ ਜੀ, ਆ ਗਏ ਅਮਰਪਾਲ ਕੋਲੇ ਤੇ ਅੰਦਰ ਦੀਪੂ ਵੀਰੇ ਹੁਣੀ ਬੈਠੇ ਆ ਜੀ। ਜੀ ਆ ਗਏ ਦੀਪੂ ਬਾਈ ਹੁਣੀ ਕੋਲੇ। ਕਿਵੇਂ ਆ?
ਵਧੀਆ ਵਧੀਆ।
ਹੋਰ ਸੁਣਾ ਕੋਈ ਨਵੀਂ ਤਾਜ਼ੀ, ਕਿਵੇਂ ਆਏ?
ਜਿਵੇਂ ਆਉਂਦੇ ਹੁੰਦੇ ਆ, ਤੁਰ ਕੇ ਆਏ ਆ।
ਕਿਵੇਂ ਆ bro?
ਆ ਗਏ, ਆ ਗਏ ਵੀਰੇ, ਅਸੀਂ ਬਾਈ ਕੋਲ ਆਏ ਆ ਵੱਡੇ ਕੋਲ।
How are you? Fine. ਸਤਿ ਸ਼੍ਰੀ ਅਕਾਲ ਜੀ।
ਆ ਆਹ ਨਾ, ਆਹ ਕਬੂਤਰੀ ਦੀ, ਉਹ ਕਬੂਤਰੀ ਕੱਟ ਸੀਗੀ।
ਕਿਵੇਂ ਹੋ? ਠੀਕ ਆ। ਲਓ ਜੀ, ਉਧਰ ਅਮਰਪਾਲ ਆਇਆ ਹੋਇਆ ਤੇ ਉਹਨੇ Kabootar ਉਡਾ ਤੇ ਯਾਰ ਜਿਹੜੇ ਆਪਣੇ ਨਹੀਂ ਲੱਗੇ ਸੀ, ਕਹਿੰਦਾ ਆ ਜਾਊਗਾ ਤੇ ਵੀ ਕਹਿੰਦਾ ਪੁੱਠੇ ਆ ਜਾਣਗੇ। ਇੱਕ ਤਾਂ ਉਹ ਡੱਬੇ ਜਿਹੜੇ ਨਵੇਂ ਲਿਆਂਦੇ ਸੀ ਉਹ ਉਡਾ ਤੇ, ਤੇ ਇੱਕ ਉਹ ਕਾਲਾ ਚੀਨਾ ਜਿਹਾ ਯਾਰ ਜਿਹੜਾ ਚਿੱਟੀਆਂ ਅੱਖਾਂ ਦਾ ਸੀ, ਬਾਹਲਾ ਸਿਰਾ Kabootar ਵੱਡਾ, ਉਹ ਉਡਾਤਾ। ਕਹਿੰਦਾ ਗਰੰਟੀ ਦੇਣਾ ਆ ਜਾਊਗਾ, ਬਾਕੀ ਵੇਖੋ ਯਾਰ ਕੀ ਬਣਦਾ। ਤੇ ਮੈਂ ਪੱਠੇ ਵੱਢੀ ਜਾਂਦਾ ਸੀਗਾ, ਵਲੌਗ ਬਣਾਉਣ ਦਾ ਚੇਤਾ ਭੁੱਲ ਗਿਆ। ਤੇ ਮੈਂ ਵਿਖਾਉਣਾ, ਖੜ ਜੋ, ਪੱਠੇ ਵੱਢ ਕੇ ਗਾਲਾਂ ਪਈ ਜਾਂਦੀਆਂ ਯਾਰ। ਅੱਗੇ ਉੱਥੇ ਜਾ ਵੜੇ ਆਪਾਂ ਦੀਪੂ ਹੁਣਾਂ ਕੋਲੇ ਤੇ ਲੇਟ ਹੋ ਗਏ ਸੀਗੇ। ਲਓ ਜੀ, ਦਾਤਰੀ ਆਪਣੇ ਕੋਲ ਆ ਤੇ ਜਾਲ ਲੈ ਕੇ ਕਬੂਤਰ ਉੱਤੇ ਲਿਆਂਦੇ ਤੇ ਹੁਣ ਵੇਖਦੇ ਆ ਕੀ ਬਣਦਾ, ਖੁੱਲੇ ਛੱਡਾਂਗੇ ਕੋਠੇ ਤੇ। ਲਓ ਜੀ, ਇੱਕ ਆਣ ਕੇ ਬਹਿ ਕੇ ਤੇ ਡੱਬੀ ਜਿਹੜਾ ਨਵਾਂ ਬੱਚਾ ਉਹ ਵੀ ਆਉਣ ਨੂੰ ਬਹਿਣ ਨੂੰ ਫਿਰਦਾ, ਬਸ ਆ ਜੂਗਾ ਇਹ। ਤੇ ਬਾਕੀ ਉੱਤੇ ਆਪਾਂ ਖੁੱਲੇ ਛੱਡੇ ਆ ਤੇ ਇੱਕ ਕਾਲਾ ਚੀਨਾ ਵੱਡਾ ਕਬੂਤਰ ਆਪਣੇ ਬਾਹਰਲੇ ਪਾਸੇ ਢਾਣੀ ਉੱਤੇ ਬਹਿ ਜੂਗਾ, ਬੈਠਾ। ਠੀਕ ਹੈ ਚੋਬਰੋ, ਤੇ ਇੱਕ ਆ ਵੀ ਆਣ ਕੇ ਬਹਿਣ ਨੂੰ ਕਰਦੀ ਹੈ। ਬਸ ਆ ਗਈ, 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 ਬਹਿ ਗਈ, ਬਹਿ ਗਈ, ਬਹਿੰਦੀ ਬਹਿੰਦੀ ਫਿਰ ਉੱਡ ਗਈ। ਤੇ ਕਬੂਤਰ ਆਪਾਂ ਉੱਤੇ ਛੱਤ ਤੇ ਛੱਡੇ ਆ, ਬਸ ਆ ਜੂਗੀ ਹੁਣ ਤਾਂ। ਆ ਗਈ, ਆ ਗਈ, ਆ ਗਈ, ਆ ਗਈ ਚੋਬਰੋ, ਬਸ ਬਣ ਗਈ ਗੱਲ। ਲਓ ਜੀ, ਕਬੂਤਰ ਆਪਣੇ ਆ ਕੇ ਬਹਿ ਗਏ ਛਤਰੀ ਤੇ। ਠੀਕ ਆ, ਡੱਬੀ ਬੱਚੀ ਜਿਹੜੀ ਉਡਾਈ ਸੀ ਕਬੂਤਰੀ। ਤੇ ਬਾਕੀ ਹੁਣ ਕਬੂਤਰਾਂ ਨੂੰ ਥੱਲੇ ਥੁੱਲੇ ਲੈ ਕੇ ਜਾਂਦੇ ਆ ਤੇ ਅਮਰਪਾਲ ਵੀ ਗਿਆ। ਠੀਕ ਆ ਚੋਬਰੋ, ਨੇ ਪੱਠੇ ਲੈ ਕੇ ਆਉਣੇ ਸੀ। ਤੇ ਬਾਕੀ ਆਪਣਾ ਕਬੂਤਰ ਉਹ ਸਾਹਮਣੇ ਚਿੱਟੇ ਰੰਗ ਵਾਲੀ ਕੋਠੀ ਤੇ ਬਹਿ ਗਿਆ ਜੀ। ਤੇ ਹੁਣ ਮੈਂ ਕਬੂਤਰਾਂ ਨੂੰ ਥੱਲੇ ਜਾ ਕੇ ਦਾਣੇ ਦੂਣੇ ਪਾ ਦਾਂ ਜੀ। ਇੱਥੋਂ ਹੀ ਕਰ ਦਿੰਨੇ ਜੀ ਥੱਲੇ, ਪਿੰਜਰੇ 'ਚ ਤਾਂ ਲੋੜ ਹੀ ਨਹੀਂ ਭੈਣ ਚੋਦ, ਇੱਥੇ ਅੰਦਰ ਰੋਟੀਆਂ ਪਕਾਈ ਜਾਂਦੇ ਆ, ਰੋਟੀਆਂ 'ਚ ਬਿਠਾ ਜਾਣਗੀਆਂ। ਪਰਲੇ ਪਾਸੇ ਚਲੋ, ਪਰਲੇ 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 ਪਾਸੇ ਇੱਕ ਇੱਕ ਕਰਕੇ ਤਾੜ ਲਈਏ। ਸੈਕਿੰਡ ਡੇ ਤੇ ਕੱਲ ਵਲੌਗ ਨਹੀਂ ਬਣਾ ਸਕੇ, ਥੋੜੇ ਮਿੰਟਾਂ ਦਾ ਬਣਿਆ। ਤੇ ਫਿਲਹਾਲ ਅੱਜ ਤੜਕੇ ਤੜਕੇ ਕੁੱਕੜ ਛੱਡਦੇ ਆ ਜੀ। ਠੀਕ ਆ ਚੋਬਰੋ, ਛੱਡਤੇ ਜੀ। ਆ ਆਓ ਆਓ, ਦੱਸਿਓ ਯਾਰ ਕਮੈਂਟ ਕਰਕੇ ਕਲੈਲਰ ਹੈ ਕਿ ਦੇਸੀ ਕੁੱਕੜ ਹੈ ਇਹ, ਤੁਹਾਨੂੰ ਤਾਂ ਪਤਾ ਹੋਣਾ ਯਾਰ ਬਾਈ। ਠੀਕ ਹੈ ਚੋਬਰੋ, ਤੇ ਬਾਕੀ ਛਤਰੀਆਂ ਛੁਤਰੀਆਂ ਤੇ ਆਇੰਦੇ ਤੇ ਐਂ ਲਾਉਣੀਆਂ, ਤੈਅ ਲਿਆਉਣੀਆਂ ਜਿੰਦੀ ਛਤਰੀ ਦੀ ਨੀਲੀ, ਉਸ ਦੀ ਵੀ ਨੀਲੀ ਕਰ ਦੇਣੀ ਹੈ, ਨੀਲੀ ਤਹਿ ਤੇ ਹੁੰਦੇ ਆ। ਤੇ ਫਿਲਹਾਲ ਗੇਟ ਲਾ ਦਈਏ, ਜਾਲ 'ਚ ਪਾ ਕੇ ਕਬੂਤਰ ਆਪਾਂ ਲੈ ਆਂਦੇ ਉੱਤੇ। ਤੇ ਹੁਣ ਲਾਉਣੇ ਛਤਰੀਆਂ ਇੱਥੇ। ਠੀਕ ਹੈ, ਜਿਹੜਾ ਕੱਲ ਕਬੂਤਰ ਉੱਡਿਆ ਸੀ ਉਹ ਸਾਹਮਣੇ ਕੋਠੀਆਂ ਤੇ ਬੈਠਾ ਜਾ ਕੇ, ਹੁਣ ਨਹੀਂ ਵੇਖਦਾ ਪਿਆ। ਕਬੂਤਰ ਨਵੇਂ ਵੀ ਕਈ ਆਏ ਫਿਰਦੇ ਆ, ਉਹ ਚੌਂਡੀ ਜੀ ਤੇ ਵੇਖਦਾ। ਤੇ ਬਾਕੀ ਕਬੂਤਰ ਲਿਆਂਦੇ ਤੇ ਛਤਰੀਆਂ ਲਾ ਦਈਏ ਆਪਾਂ। ਠੀਕ ਆ ਬਈ, ਜਿਹੜਾ ਛਤਰੀਆਂ ਦੇ ਕਬੂਤਰ ਆ ਜਾਣ। ਉਹ ਜੀ ਹੁਣ ਐ ਨਹੀਂ ਸਮਝ ਆਉਂਦਾ ਵੀ ਉਹ ਛਤਰੀ ਲਾਈਏ ਜਾਂ ਆਹ ਛਤਰੀ ਲਾਈਏ, ਕਿਉਂਕਿ ਉਹ ਨੀਲੀ ਤਹਿ ਤੇ ਲੱਗੀ, ਨੀਲੀ ਤਹਿ ਦੀ ਉਹ ਵੀ ਆ, ਉਹ ਥੋੜੀ ਨੀਲੀ ਹੈ ਤੇ ਜ਼ਿਆਦਾ ਨੀਲੀ ਹੈ। ਠੀਕ ਹੈ ਚੋਬਰੋ, ਵੇਹਨੇ ਆ ਦੋ, ਇੱਕ ਇਹਦੇ ਤੇ ਲਾ ਦਿੰਨੇ ਆ, ਇੱਕ ਉਹਦੇ ਤੇ ਲਾ ਦਿੰਨੇ ਆ। ਠੀਕ ਹੈ ਚੋਬਰੋ, ਇੱਕ ਨਵਾਂ ਕਬੂਤਰ ਤਾਂ ਆਣ ਕੇ ਕੋਠੀ ਤੇ ਬਹਿ ਗਿਆ ਸਾਹਮਣੇ ਤੇ। ਠੀਕ ਹੈ ਜੀ, ਤੇ ਪਰ ਆਹ ਛਤਰੀ ਆਪਾਂ ਨੂੰ ਲਾਉਣੀ ਪੈਣੀ ਆ ਥੱਲੇ ਉਹ ਪੋਲ ਤੇ, ਤੇ ਉਹ ਛਤਰੀ ਲਾਉਣੀ ਪੈਣੀ ਆ ਉੱਤੇ। ਠੀਕ ਹੈ ਚੋਬਰੋ, ਉਹਦੇ ਤੇ ਤਿੰਨ ਚਾਰ ਕਬੂਤਰ ਬੰਨ੍ਹ ਦਾਂਗੇ, ਇਹਦੇ ਤੇ ਦੋ ਕਬੂਤਰ ਬੰਨ੍ਹ ਦਾਂਗੇ। ਠੀਕ ਹੈ ਚੋਬਰੋ, ਕਿਉਂਕਿ ਉਹ ਛਤਰੀ ਦੀ ਯਾਰ ਇੱਥੇ ਛੱਤ ਤੇ ਲੱਗਦੀ ਨਹੀਂ ਕਿਸੇ ਜਗ੍ਹਾ ਤੇ ਵੀ, ਕਿਤੇ ਵੀ। ਉਹ ਬਾਲਟੀ 'ਚ ਮਿੱਟੀ ਮੁੱਟੀ ਭਰ ਕੇ ਮੈਂ ਜੁਗਾੜਮੈਂਟ ਕਰਕੇ ਦੇਖਿਆ, ਪਰ ਨਹੀਂ ਸੈਟਿੰਗ ਬੈਠੀ। ਚਲੋ ਕੋਈ ਨਹੀਂ, ਉਹ ਉੱਤੇ ਲਾ ਦਿੰਨੇ ਆ ਤੇ ਆ ਥੱਲੇ ਲਾ ਦਿੰਨੇ ਆ, ਕਿੱਡੀ ਕੁ ਗੱਲ ਆ, ਆਉਣਾ ਹੋਊਗਾ ਤੇ ਥੱਲੇ ਵੀ ਆ ਜਾਊਗਾ। ਠੀਕ ਹੈ ਚੋਬਰੋ, ਤੇ ਬਾਕੀ ਕਰਦੇ ਆ ਉਲਟ ਪੁਲਟ। ਉਸ ਕੋਠੀ ਤੇ ਕਬੂਤਰ ਆਪਣਾ ਬੈਠਾ ਸੀਗਾ, ਉਹ ਨਹੀਂ ਬਈ ਆਇਆ, ਪਤਾ ਨਹੀਂ ਕੀ ਚੱਕਰ ਆ। ਤੇ ਜਾਲ ਵਾਲਾ ਕਬੂਤਰ ਜਾਲ 'ਚ ਹੀ ਪਿਆ ਉਦੋਂ ਦਾ। ਇੱਕ ਸਾਹਮਣੇ ਆਣ ਕੇ ਬਹਿ ਗਿਆ ਉਹ ਖੰਭੇ ਤੇ ਕਬੂਤਰ ਨਵਾਂ, ਜ਼ੂਮ ਕਰਕੇ ਵਿਖਾ ਦਿੰਨੇ ਆ ਜੀ। ਉੱਥੋਂ ਕੋਠੀ ਤੋਂ ਉੱਡ ਕੇ ਉਹ ਬੈਠਾ। ਤੇ ਬਾਕੀ ਛਤਰੀ ਆ ਮੈਂ ਲਾਹਤੀ, ਆ ਛਤਰੀ ਲਾਉਣੀ ਥੱਲੇ ਦੇ ਦੋ ਕਬੂਤਰ ਲਾਉਣੇ ਆ ਤੇ ਇਹਦੇ ਤੇ ਵੀ ਦੋ ਲਾਉਣੇ, ਇੱਕ ਲਿਆਣ ਕੇ ਥੱਲੋਂ ਪਿੰਜਰੇ 'ਚ ਮੈਂ ਮਿੰਟੋ ਮਿੰਟ ਜਾਵਾਂ ਤੇ ਆ ਛਤਰੀ ਥੱਲੇ ਲਮਕਾ ਤਾ ਵੀ ਉੱਥੇ ਲਾ ਦਈਏ। ਕਬੂਤਰ ਆ ਛਤਰੀ ਤੇ ਲਾ ਤੇ, ਦੋ ਉੱਥੇ ਲਾ ਤੇ ਜੀ। ਤੇ ਨਵਾਂ ਕਬੂਤਰ ਆਪਣਾ ਪਰਾਂ ਨੂੰ ਉੱਡ ਗਿਆ, ਦੋਨੇ ਕਬੂਤਰ, ਇੱਕ ਤਾਂ ਆਪਣੇ ਵਾਲਾ, ਇੱਕ ਉਹ।
ਦੋਨੇ ਰਲ ਗਏ ਸੀ ਤੇ ਦੋਨੇ ਪਰਾਂ ਨੂੰ ਉੱਡ ਗਏ ਯਾਰ, ਪਤਾ ਨਹੀਂ ਪੁੱਠੇ ਆਉਣਗੇ ਕੀ ਪਤਾ ਨਹੀਂ। ਆਪਾਂ ਬਾਈ ਕੋਲੇ, ਮੈਂ ਤਾਂ ਅਮਰਪਾਲ, ਉਹਨੂੰ ਲੱਗਦੀ ਸ਼ਰਮ, ਹੋ ਗਿਆ ਬਾਹਰ। ਤੇ ਆਪਾਂ ਇੱਕ ਬਾਈ ਨੂੰ ਕਬੂਤਰ ਗਿਫਟ ਕਰਤਾ, ਆਹ ਬੜਾ ਰੱਤਾ ਖੱਟੀਆਂ ਅੱਖਾਂ ਦਾ। ਬਾਈ ਕਹਿੰਦਾ ਮੈਨੂੰ ਲੱਗਿਆ, ਕੀ ਲੱਗਿਆ ਤੈਨੂੰ? ਸੋਹਣਾ, ਤੇ ਤਾਂ ਕਰਕੇ ਮੰਗਿਆ ਉਹਨੇ। ਆਹ ਥੋੜਾ ਜਿਹਾ ਗਲਤੀ ਇਸ਼ਾਰਾ ਕਰ ਗਿਆ ਸੀ ਵਿੱਚ ਦੀ। ਹਾਂਜੀ ਚੋਬਰੋ, ਤੇ ਦੀਪੂ ਬਾਈ ਕੋਲੋਂ ਤਾਂ ਆਪਾਂ ਆ ਗਏ ਤੇ ਟੋਕਰੀਆਂ ਰੱਖਤੀਆਂ ਆਪਾਂ ਖੁੱਡੇ ਦੇ ਵਿੱਚ, ਤੇ ਇੱਕ ਨਵੀਂ ਜੋੜੀ ਲਿਆਂਦੀ ਸੀ ਜਿਹੜੀ ਇਹਦੇ ਚ, ਇਹਦੇ ਚੋਂ ਮਤਲਬ ਇਹਦੇ ਚ ਲਿਆਂਦੀ ਸੀਗੀ, ਤੇ ਹੁਣ ਤਾਂ ਹੈ ਨਹੀਂ ਇਹਦੇ ਚ, ਹੁਣ ਹੈਗੀ ਆ ਖੁੱਡੇ 'ਚ ਜੋੜੀ। ਬਾਈ ਸਾਰੇ ਕਬੂਤਰਾਂ ਨਾਲੋਂ ਉੱਤੇ ਸਿਰੇ ਦੀ ਜੋੜੀ ਆ ਬਈ, ਆਪਣੇ ਜਿੰਨੇ ਖੁੱਡੇ 'ਚ ਕਬੂਤਰ ਆ ਨਾ ਵੀ ਸਾਰਿਆਂ ਤੋਂ ਵਧੀਆ ਜੋੜੀ ਆ। ਬਾਕੀ ਮੈਂ ਉਮੀਦ ਕਰਦਾ ਵੀ ਤੁਹਾਨੂੰ ਵੀ ਪਸੰਦ ਆਊਗੀ ਜੋੜੀ। ਠੀਕ ਹੈ ਚੋਬਰੋ, ਤੇ ਵਿਖਾਈਏ ਕਿਹੜੀ ਕਬੂਤਰ ਕਬੂਤਰੀ ਆ ਜਿਹੜਾ ਗੁੜਕੀ ਜਾਂਦਾ ਜੀ। ਇਹ ਕਬੂਤਰ ਜ਼ੂਮ ਮਾਰ ਕੇ ਵਿਖਾਉਣੇ ਆ, ਤੇ ਬਾਕੀ ਮੈਂ ਥੰਬਨੇਲ ਤੇ ਫੋਟੋ ਲਾ ਦੂੰਗਾ। ਆਹ ਦੇਖੋ ਜੀ, ਆਹ ਕਬੂਤਰ ਆ ਤੇ ਆਹ ਸ਼ਾਹ ਅੱਖੀ ਨਾਲ ਕਬੂਤਰੀ ਆ। ਠੀਕ ਹੈ ਚੋਬਰੋ, ਤੇ ਇਹਨਾਂ ਦੀ ਜੋੜੀ ਲਵਾਤੀ। ਠੀਕ ਹੈ, ਜੇ ਕੱਚੀ ਪੱਕੀ ਜੀ ਲੱਗੀ ਆ ਤੇ ਆਪਾਂ ਖੁੱਡੇ 'ਚ ਮਤਲਬ ਪਿੰਜਰੇ 'ਚ ਤਾੜ ਦਾਂਗੇ। ਤੇ ਬਾਕੀ ਆਹ ਟੋਕਰੀਆਂ ਰੱਖਤੀਆਂ ਮੈਂ ਬਾਈ, ਇਹ ਦੋ ਆਹ ਰੱਖਤੀਆਂ, ਦੋ ਇੱਧਰ ਰੱਖਤੀਆਂ, ਚਾਰ ਤੇ ਇੱਕ ਆਲ੍ਹਣਾ। ਠੀਕ ਹੈ ਚੋਬਰੋ, ਬਾਕੀ ਸਾਹਮਣੇ ਵੀ ਆਲ੍ਹਣੇ ਬਣੇ ਪਏ ਆ। ਤੇ ਆਪਣੇ ਕਬੂਤਰ ਯਾਰ ਤੜਕੇ ਦੀ ਛਤਰੀ ਤੇ ਆ। ਇੱਕ ਕਬੂਤਰੀ ਲਾਹਤੀ ਸੀ ਮੈਂ ਛਤਰੀ ਤੋਂ, ਬਾਕੀ ਛਤਰੀ ਤੇ ਹੀ ਆ। ਠੀਕ ਆ, ਆਹ ਛਤਰੀ ਵਾਲੀ ਲਾਹਤੀ ਸੀ, ਡੱਬੀ ਕਬੂਤਰੀ ਬੰਨ੍ਹੀ ਸੀ ਜਿਹੜੀ, ਉਹ ਲਾਹਤੀ ਤੇ ਬਾਕੀ ਕਬੂਤਰ ਛਤਰੀ ਤੇ ਹੀ ਆ। ਤੇ ਕਬੂਤਰ ਮਤਲਬ ਧੁੱਪ ਲਾ ਕੇ ਅੱਗੇ ਨਾਲੋਂ ਸੈੱਟ ਆ ਯਾਰ ਬਈ। ਠੀਕ ਹੈ ਚੋਬਰੋ, ਤੇ ਬਾਕੀ ਉਹ ਕਬੂਤਰਾਂ ਲਾਹ ਲੂ ਦਈਏ ਯਾਰ, ਹੁਣ ਤਾਂ ਕਿਹੜੇ ਨਵੇਂ ਕਬੂਤਰ ਆਉਣੇ ਆ, ਤੇ ਲਾਹ ਲੂ ਕੇ ਪਾਣੀ ਪੂਣੀ ਪਿਆ ਦਈਏ ਵਿਚਾਰਿਆਂ ਨੂੰ। ਲਓ ਜੀ, ਕੁੱਕੜ ਆਪਾਂ ਖੁੱਲ੍ਹੇ ਛੱਡ ਕੇ ਇੱਧਰ ਗਾਵਾਂ ਵਾਲੇ ਪਾਸੇ ਲੈ ਜਾਂਦੇ ਜੀ, ਰੂੜੀ ਰੂੜੀ ਕੰਨੀ। ਠੀਕ ਆ ਚੋਬਰੋ, ਉੱਥੋਂ ਘਾਹ ਘੂਹ ਪੱਟ ਕੇ ਖਾਂਦੇ ਆ। ਇੱਕ ਮੇਰੇ ਸਾਲੇ ਦੇ ਉਧਰ ਝੋਨੇ 'ਚ ਵੜ ਜਾਂਦੇ ਆ। ਠੀਕ ਆ ਬਈ, ਤੇ ਉਧਰ ਝੋਨੇ 'ਚ ਕੁੜੀ ਜਾਵੇ ਤੇ ਗਾਂਹ ਦੀ ਗਾਂਹ ਨਾ ਨਿਕਲ ਜਾਣ, ਤਾਂ ਕਰਕੇ ਥੋੜ੍ਹੇ ਜਿਹੇ ਕੋਲੇ ਬੈਠੇ ਆ, ਕੁੱਤੇ ਬਿੱਲੇ ਦਾ ਡਰ ਹੈ ਤੇ ਤਾਂ ਕਰਕੇ ਬੈਠੇ। ਲਓ ਜੀ, ਕੁੱਕੜ ਆਪਾਂ ਲੈ ਜਾਂਦੇ ਬੇਰੀ ਵਾਲੇ ਪਾਸੇ ਜੀ। ਤੇ ਕਮੈਂਟ ਕਰਕੇ ਦੱਸਿਓ ਯਾਰ ਕਿਹੜੀ ਨਸਲ ਆ ਇਹ। ਠੀਕ ਆ ਚੋਬਰੋ, ਆਪਾਂ ਨੂੰ ਤਾਂ ਹਜੇ ਤੱਕ ਨਹੀਂ ਪਤਾ ਲੱਗਿਆ ਵੀ ਕਲੈਲਰ ਆ ਜਾਂ ਦੂਜੇ ਦੇਸੀ ਆ। ਠੀਕ ਆ, ਤੁਸੀਂ ਕਮੈਂਟ ਕਰਕੇ ਦੱਸਿਓ। ਤੇ ਬਾਕੀ ਹੁਣ ਇਹਨਾਂ ਨੂੰ ਖੁੱਡੇ 'ਚ ਤਾੜਦੇ ਆ, ਵਾਧੂ ਟਾਈਮ ਹੋ ਗਿਆ, ਅੱਧਾ ਘੰਟਾ ਹੋ ਗਿਆ ਖੁੱਲ੍ਹੇ ਤੁਰੇ ਫਿਰਦਿਆਂ ਨੂੰ। ਬਾਕੀ ਅੰਦਰ ਲਿਜਾ ਕੇ ਦਾਣੇ ਦੂਣੇ ਪਾ ਦਿੰਨੇ ਆ ਤੇ ਫਿਰ ਪੱਠੇ ਪੁੱਠੇ ਵੱਢਦੇ ਆ ਜੀ, ਫਿਰ ਕਬੂਤਰ ਲਾਹੁਣੇ ਆ ਜਿਹੜੇ ਉੱਤੇ ਚੁਬਾਰੇ ਤੇ ਆ। ਹੁਣ ਕਿਹੜੇ ਨਵੇਂ ਕਬੂਤਰ ਆਉਣੇ ਆ ਜੀ, ਆਉਣੇ ਹੁੰਦੇ ਤਾਂ ਆ ਜਾਂਦੇ। ਬਾਕੀ ਕੁੱਕੜ ਦੇਖ ਲਓ ਜੀ। ਲਓ ਜੀ, ਅੱਜ ਦਾ ਵਲੌਗ ਕਰਦੇ ਆ ਇੱਥੇ ਸਮਾਪਤ। ਕੁੱਕੜ ਤਾੜਦੇ ਆ ਖੁੱਡੇ 'ਚ, ਉੱਤੇ ਫਿਰ ਜਾਂਦੇ ਆ ਪੱਠੇ ਪੁੱਠੇ ਵੱਢਣ ਤੇ ਕਬੂਤਰ ਵੀ ਲਾਹ ਕੇ ਤਾੜ ਦਾਂਗੇ। ਬਾਕੀ ਕਰਾਂਗੇ ਨਵੇਂ ਵਲੌਗ ਦੇ ਵਿੱਚ ਜੀ, ਜਿਹੜਾ ਨੈਕਸਟ ਵਲੌਗ ਆਊਗਾ ਉਹਦੇ 'ਚ।